ਸਾਧ ਸੰਗਤ ਜੀਓ, ਅੱਜ ਜੋ ਸ਼ਬਦ ਅਸੀਂ ਸਿਖਾਉਣ ਦੇ ਲਈ ਵੀਡੀਓ ਬਣਾ ਰਹੇ ਹਾਂ, ਉਹ ਸ਼ਬਦ ਹਨ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਜੀ ਦਾ ਗਾਇਆ ਹੋਇਆ ਬੜਾ ਹੀ ਪ੍ਰਚਲਿਤ ਸ਼ਬਦ, ਪ੍ਰਚਲਿਤ ਰੀਤ ਦੇ ਵਿੱਚ। ਸੋ ਆਓ ਫੀਮੇਲ ਸਕੇਲ ਦੇ ਵਿੱਚ ਇਸ ਨੂੰ ਗਾਉਣਾ ਕਰਦੇ ਹਾਂ। ਜਾ ਤੂੰ ਮੇਰੇ ਵੱਲ ਹੈ, ਤਾਂ ਕਿਆ ਮੋਹ ਛੰਦਾ। ਇਹ ਹੈ ਜੀ ਸਥਾਈ। ਇੱਕ ਵਾਰ ਇਸ ਨੂੰ ਦੁਬਾਰਾ ਗਾਵਾਂਗੇ, ਫਿਰ ਇਸ ਤੋਂ ਬਾਅਦ ਇਸ ਦਾ ਅੰਤਰਾ ਗਾਇਆ ਜਾਏਗਾ। ਜਾ ਤੂੰ ਮੇਰੇ ਵੱਲ ਹੈ, ਤਾਂ ਕਿਆ ਮੋਹ ਛੰਦਾ। ਹਾਂਜੀ, ਇਸ ਨੂੰ ਸੌਖੇ ਢੰਗ ਦੇ ਨਾਲ ਵੀ ਗਾਇਆ ਜਾ ਸਕਦਾ। ਜੋ ਇਸ ਦੇ ਵਿੱਚ ਜ਼ਿਆਦਾ ਸਵਰ ਯੂਜ਼ ਹੋ ਰਹੇ ਹਨ, ਜੇ ਉਹ ਨਹੀਂ ਵਜਾ ਸਕਦੇ ਤਾਂ ਉਹਨਾਂ ਨੂੰ ਕੱਟਿਆ ਵੀ ਜਾ ਸਕਦਾ ਹੈ, ਟਿਊਨ ਨੂੰ ਥੋੜ੍ਹਾ ਸਿੱਧਾ ਕੀਤਾ ਜਾ ਸਕਦਾ ਹੈ। ਜਾ ਤੂੰ ਮੇਰੇ ਵੱਲ ਹੈ, ਇੱਥੇ ਹੀ ਛੱਡ ਕੇ ਤਾਂ ਕਿਆ ਮੋਹ ਛੰਦਾ। ਇਸ ਵਾਰ ਅਸੀਂ ਸਵਰ ਘੱਟ ਲਗਾਏ ਹਨ। ਇਸ ਨੂੰ ਦੁਬਾਰਾ ਫਿਰ ਦੇਖੋ। ਜਾ ਤੂੰ ਮੇਰੇ ਵੱਲ ਹੈ, ਤਾਂ ਕਿਆ ਮੋਹ ਛੰਦਾ। ਹਾਂਜੀ, ਇਹ ਸੀ ਇਸ ਸ਼ਬਦ ਦੀ ਸਥਾਈ। ਇਸ ਸ਼ਬਦ ਦੀਆਂ ਦੋ ਹੀ ਟਿਊਨਾਂ ਦੇ ਵਿੱਚ ਸਾਰਾ ਸ਼ਬਦ ਗਾਇਨ ਕੀਤਾ ਜਾ ਰਿਹਾ। ਇੱਕ ਟਿਊਨ 'ਚ ਅਸੀਂ ਸਥਾਈ ਗਾ ਚੁੱਕੇ ਹਾਂ ਔਰ ਅਗਲੀ ਜਿਹੜੀ ਟਿਊਨ ਅਸੀਂ ਗਾ ਰਹੇ ਹਾਂ, ਉਸ ਦੇ ਵਿੱਚ ਅੰਤਰਾ ਗਾਵਾਂਗੇ ਔਰ ਸਾਰੇ ਹੀ ਅੰਤਰੇ ਉਸੇ ਟਿਊਨ ਦੇ ਵਿੱਚ ਗਾਏ ਜਾਣਗੇ। ਤੁਧ ਸਭ ਕਿਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ, ਜਾਂ ਤੇਰਾ ਬੰਦਾ, ਤਾਂ ਕਿਆ ਮੋਹ ਛੰਦਾ। ਠੀਕ ਹੈ ਜੀ। ਅੰਤਰੇ ਨੂੰ ਇੱਕ ਵਾਰ ਫਿਰ ਗਾਇਆ ਜਾਏਗਾ, ਆਪ ਜੀ ਨੇ ਧਿਆਨ ਨਾਲ ਦੇਖਣਾ। ਲਖਮੀ ਤੋਟ ਨਾ ਆਵਈ, ਖਾਏ ਖਰਚ ਰਹੰਦਾ। ਇਸ ਤੋਂ ਬਾਅਦ ਇਹਨੂੰ ਥੱਲੇ ਲੈ ਕੇ ਆਵਾਂਗੇ, ਬ੍ਰਿਜ ਲਾਈਨ ਬੋਲਦੇ ਜਿਹਨੂੰ। ਖਾਏ ਖਰਚ ਰਹੰਦਾ, ਤਾਂ ਕਿਆ ਮੋਹ ਛੰਦਾ। ਸੋ ਸਾਰੇ ਹੀ ਅੰਤਰੇ ਇਸੇ ਤਰ੍ਹਾਂ ਗਾਏ ਜਾਣੇ ਹਨ। ਸੋ ਆਓ ਇਸ ਨੂੰ ਅਸੀਂ ਮੇਲ ਸਕੇਲ ਦੇ ਵਿੱਚ ਵੀ ਦੱਸਦੇ ਹਾਂ ਕਿਸ ਤਰ੍ਹਾਂ ਕਿਹੜੇ ਸਕੇਲ ਤੇ ਗਾਉਣਾ ਹੈ। ਜਾਂ ਤੂੰ ਮੇਰੇ ਵੱਲ ਹੈ, ਤਾਂ ਕਿਆ ਮੋਹ ਛੰਦਾ। ਇਹ ਮੇਲ ਸਕੇਲ ਹੈ ਜੀ। ਇਸ ਦਾ ਅੰਤਰਾ, ਤੁਧ ਸਭ ਕਿਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ, ਜਾਂ ਤੇਰਾ ਬੰਦਾ, ਤਾਂ ਕਿਆ ਮੋਹ ਛੰਦਾ। ਸੋ ਇਹ ਸੀ ਮੇਲ ਸਕੇਲ। ਇਹ ਵੀ ਅੰਤਰੇ ਇਸੇ ਤਰ੍ਹਾਂ ਹੀ ਗਾਏ ਜਾਣਗੇ। ਸੋ ਇਤਨੀ ਸੇਵਾ ਪ੍ਰਵਾਨ ਕਰਨੀ ਜੀ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਔਰ ਸਬਸਕ੍ਰਾਈਬ ਕਰਦੇ ਰਹੋ। ਇਸ ਤਰ੍ਹਾਂ ਦੇ ਸ਼ਬਦ ਸੌਖੇ ਢੰਗ ਦੇ ਨਾਲ ਸਿੱਖਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਵਜਾਓ ਬੇਟਾ, ਏਦਾਂ ਕਰੋ ਫੈਨ।